ਬਹੁਜਨ ਸਮਾਜ ਦੇ ਜਿਹੜੇ ਲੋਕ ਨੇ, ਇਸ ਵਾਰੀ ਦਲਿਤ ਪਛੜੇ ਵਰਗਾਂ ਦੇ ਲੋਕ ਨੇ, ਉਹ ਤਿੰਨ ਤਰ੍ਹਾਂ ਦੀਆਂ ਲਹਿਰਾਂ ਜਿਹੜੀਆਂ ਇਸ ਹਲਕੇ ਦੇ ਵਿੱਚ ਵੱਖੋ ਵੱਖਰੇ ਰੂਪ ਚੱਲ ਰਹੀਆਂ ਆ। ਪਿਛਲੇ ਵੀਹ ਸਾਲਾਂ 'ਚ ਜਿੰਨੇ ਉਮੀਦਵਾਰ ਜਿੱਤੇ, ਇਸ ਇਲਾਕੇ ਤੋਂ ਬਾਹਰੀ ਜਿੱਤੇ। ਦੋ ਹਜ਼ਾਰ ਚਾਰ 'ਚ ਅਵਿਨਾਸ਼ ਰਾਏ ਖੰਨਾ ਜੀ ਜਿੱਤੇ, ਉਹ ਲੋਕੀ ਕਹਿੰਦੇ ਆ ਕਿ ਪੱਚੀ ਕਰੋੜ ਦਾ ਫੰਡ ਹੁਸ਼ਿਆਰਪੁਰ ਵੱਲ ਹੀ ਲੱਗਿਆ। ਦੋ ਹਜ਼ਾਰ ਨੌ ਦੇ ਵਿੱਚ ਇੱਥੇ ਕਾਂਗਰਸ ਦੇ ਸ਼੍ਰੀ ਰਵਨੀਤ ਬਿੱਟੂ ਜੀ ਜਿੱਤੇ ਲੁਧਿਆਣੇ ਤੋਂ ਆ ਕੇ। ਲੋਕੀ ਇਹ ਕਹਿੰਦੇ ਆ ਕਿ ਪੱਚੀ ਕਰੋੜ ਦਾ ਫੰਡ ਜਿਹੜਾ ਉਹ ਲੁਧਿਆਣੇ ਲੈ ਗਏ, ਸਾਰੇ ਦਾ ਸਾਰਾ ਉੱਧਰ ਖਰਚਿਆ। ਇੱਕ ਲਹਿਰ ਹੀ ਚੱਲ ਰਹੀ ਆ ਕਿ ਬਾਹਰੀ ਉਮੀਦਵਾਰ ਭਜਾਓ, ਆਪਣੇ ਇਲਾਕੇ ਦਾ ਬਣਾਓ। ਇਹ ਲੋਕ ਤਾਂ ਨਾਰਾ ਲਾ ਰਹੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਜਾਤੀ ਪੇ ਨਾ ਪਾਤੀ ਪੇ, ਬਟਨ ਦਬਾਓ ਹਾਥੀ ਪੇ। ਤੀਜੀ ਰਿਪੋਰਟ ਜਿਹੜੀ ਇੱਥੇ ਲਹਿਰ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਕਿ ਦਲਿਤ, ਗਰੀਬ, ਸਿੱਖ ਇਕੱਲਾ ਹੀ ਖੜਾ ਆ। ਦਸ਼ਮੇਸ਼ ਪਿਤਾ ਨੇ ਤਿੰਨ ਸੌ ਸਾਲ ਪਹਿਲਾਂ ਕਲਗੀ ਜਿਹੜੀ ਆ ਉਹ ਚਮਕੌਰ ਦੀ ਗੜ੍ਹੀ 'ਚ ਲਗਾਈ ਸੀ ਔਰ ਉਹਨਾਂ ਨੇ ਕੋਈ ਗਿਣਤੀ ਮਿਣਤੀ ਨਹੀਂ ਸੀ ਕੀਤੀ ਜਦੋਂ ਦਲਿਤ ਦੇ ਸਿਰ ਤੇ ਕਲਗੀ ਲਾਈ। ਮੁਕਾਬਲਾ ਵੱਡਿਆਂ ਲੋਕਾਂ 'ਚ ਹੁੰਦਾ ਜੀ, ਮੈਂ ਤਾਂ ਛੋਟਾ ਜਿਹਾ ਮਜ਼ਦੂਰ ਦਾ ਪੁੱਤ ਹਾਂ, ਗਰੀਬ ਜਿਹਾ ਬੰਦਾ ਜੀ, ਤੇ ਮੈਂ ਇੱਡਾ ਵੱਡਾ ਨਹੀਂ ਕਿ ਮੈਂ ਇਹਨਾਂ ਦਾ ਮੁਕਾਬਲਾ ਕਰ ਸਕਾਂ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕਿ ਮੈਨੂੰ ਮੁਕਾਬਲੇ 'ਚ ਰੱਖਣਾ ਕਿ ਨਹੀਂ ਰੱਖਣਾ।
ਲੋਕ ਸਭਾ ਚੋਣਾਂ ਦੇ ਲਈ ਪ੍ਰਚਾਰ ਦੇ ਕੁਛ ਹੀ ਦਿਨ ਬਾਕੀ ਨੇ ਤੇ ਇੱਕ ਜੂਨ ਨੂੰ VOTING ਹੋਣੀ ਹੈ, ਲੇਕਿਨ VOTING ਤੋਂ ਪਹਿਲਾਂ ਫੋਰ ਬਾਈ ਫੋਰ ਜ਼ੋਰ ਲੱਗਿਆ ਹੋਇਆ ਤਮਾਮ ਕੈਂਡੀਡੇਟਾਂ ਦਾ। ਅੱਜ ਅਸੀਂ ਅਨੰਦਪੁਰ ਸਾਹਿਬ ਤੋਂ ਜਿਹੜੇ B S P ਦੇ ਕੈਂਡੀਡੇਟ ਨੇ ਜਸਵੀਰ ਸਿੰਘ ਗੜ੍ਹੀ, ਉਹਨਾਂ ਨਾਲ ਹੋਵਾਂਗੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਸੂਬਾ ਪ੍ਰਧਾਨ ਵੀ ਨੇ ਬਹੁਜਨ ਸਮਾਜ ਪਾਰਟੀ ਦੇ, ਬੜਾ ਸਟੇਕ ਤੇ ਲੱਗਿਆ ਹੋਇਆ ਕਿਉਂਕਿ ਇਹ ਜਿਹੜੀ ਸੀਟ ਹੈਗੀ ਆ ਬੜੀ ਇੰਪੋਰਟੈਂਟ ਸੀਟ ਹੈ। ਇਸੇ ਸੀਟ ਤੋਂ ਕਦੇ B S P ਦੀ ਜੜ ਲੱਗੀ ਸੀ ਤੇ ਉਸ ਤੋਂ ਬਾਅਦ ਇਸੇ ਸੀਟ ਦੇ ਉੱਤੇ ਇੱਕ ਐਮ ਐਲ ਏ ਬੜੇ ਸਾਲਾਂ ਬਾਅਦ ਬਣੇ ਸੀ, ਨਵਾਂ ਸ਼ਹਿਰ ਤੋਂ ਜਿਹੜੇ ਵਿਧਾਇਕ ਨੇ ਵਿਧਾਨ ਸਭਾ ਦੇ ਵਿੱਚ ਪਹੁੰਚੇ ਸੀ। ਤਾਂ ਇਸ ਸਮੇਂ ਇਸ ਸੀਟ ਦਾ ਹਾਲ ਕੀ ਆਂਕਦੇ ਨੇ, ਇਸੇ ਬਾਰੇ ਗੱਲਬਾਤ ਕਰਦੇ ਹਾਂ। ਗੜ੍ਹੀ ਸਾਹਿਬ ਸਾਡੇ ਨਾਲ ਨੇ। ਗੜ੍ਹੀ ਸਾਹਿਬ, ਸਵਾਗਤ ਹੈ PTC News.
ਧੰਨਵਾਦ ਜੀ ਸਾਰੇ ਦਰਸ਼ਕਾਂ ਸਰੋਤਿਆਂ ਦਾ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ। ਜੈ ਭੀਮ, ਜੈ ਭਾਰਤ।
ਗੜ੍ਹੀ ਸਾਹਿਬ, ਇਹ ਦੋ ਹਜ਼ਾਰ ਚੌਵੀ ਦੀਆਂ ਲੋਕ ਸਭਾ ਚੋਣਾਂ ਬੜੀਆਂ ਇੰਪੋਰਟੈਂਟ ਨੇ, B S P ਲਈ ਵੀ ਜ਼ਾਹਿਰ ਤੌਰ ਤੇ ਇਹ ਇੰਪੋਰਟੈਂਟ ਹੈਗੀ ਆ, ਕਿਉਂਕਿ ਅਗਰ ਲੋਕ ਸਭਾ ਦੇ ਵਿੱਚੋਂ ਪੰਜਾਬ ਚੋਂ ਕੋਈ ਇੱਕ ਨੁਮਾਇੰਦਾ ਚਲਿਆ ਜਾਂਦਾ B S P ਦੇ ਤਰਫੋਂ ਤਾਂ ਬੇਹੱਦ ਜ਼ਿਆਦਾ ਇੰਪੋਰਟੈਂਟ ਹੋ ਜਾਏਗਾ, ਬੇਹੱਦ ਜ਼ਿਆਦਾ ਅਹਿਮ ਹੋ ਜਾਏਗਾ। ਤਾਂ ਪਹਿਲਾਂ ਇਸ ਸੀਟ ਨੂੰ ਕਿਵੇਂ ਆਂਕਦੇ ਹੋ ਤੁਸੀਂ? ਪ੍ਰਧਾਨ ਵੀ ਹੋ ਸੂਬੇ ਦੇ ਤੇ ਤੁਸੀਂ ਉਮੀਦਵਾਰ ਵੀ ਹੋ, ਇਸ ਸੀਟ ਦੇ ਬਾਰੇ ਤੁਸੀਂ ਕੀ ਸਿਆਸੀ ਨਬਜ਼ ਟਟੋਲੀ ਆ ਲੋਕਾਂ ਦੀ?
ਦੇਖੋ, ਮੈਂ ਪਾਰਲੀਮੈਂਟ ਦੀ ਨਬਜ਼ ਤਾਂ ਨਹੀਂ ਟਟੋਲ ਸਕਦਾ ਕਿਉਂਕਿ ਮੈਨੂੰ ਸਮਾਂ ਬਹੁਤ ਥੋੜ੍ਹਾ ਮਿਲਿਆ, ਵੀਹ ਪੱਚੀ ਦਿਨ ਕੰਪੇਨ ਦੇ ਮਿਲੇ ਆ, ਲੇਕਿਨ ਜਿਹੜਾ ਬਹੁਜਨ ਸਮਾਜ ਦਾ ਵੋਟਰ ਹੈ ਉਹਦੀ ਮੈਂ ਨਬਜ਼ ਜ਼ਰੂਰ ਟਟੋਲ ਚੁੱਕਾ ਆ। ਬਹੁਜਨ ਸਮਾਜ ਦੇ ਜਿਹੜੇ ਲੋਕ ਨੇ, ਇਸ ਵਾਰੀ ਦਲਿਤ ਪਛੜੇ ਵਰਗਾਂ ਦੇ ਲੋਕ ਨੇ, ਉਹ ਤਿੰਨ ਤਰ੍ਹਾਂ ਦੀਆਂ ਲਹਿਰਾਂ ਜਿਹੜੀਆਂ ਇਸ ਹਲਕੇ ਦੇ ਵਿੱਚ ਵੱਖੋ ਵੱਖਰੇ ਰੂਪ ਚੱਲ ਰਹੀਆਂ ਆ।
ਪਹਿਲੀ ਲਹਿਰ ਹੀ ਚੱਲ ਰਹੀ ਆ ਕਿ ਇਹ ਆਪਣੇ ਇਲਾਕੇ ਦਾ ਉਮੀਦਵਾਰ ਹੈ। ਪਿਛਲੇ ਵੀਹ ਸਾਲਾਂ 'ਚ ਜਿੰਨੇ ਉਮੀਦਵਾਰ ਜਿੱਤੇ, ਇਸ ਇਲਾਕੇ ਤੋਂ ਬਾਹਰੀ ਜਿੱਤੇ। ਦੋ ਹਜ਼ਾਰ ਚਾਰ 'ਚ ਅਵਿਨਾਸ਼ ਰਾਏ ਖੰਨਾ ਜੀ ਜਿੱਤੇ, ਉਹ ਲੋਕੀ ਕਹਿੰਦੇ ਆ ਕਿ ਪੱਚੀ ਕਰੋੜ ਦਾ ਫੰਡ ਹੁਸ਼ਿਆਰਪੁਰ ਵੱਲ ਹੀ ਲੱਗਿਆ। ਦੋ ਹਜ਼ਾਰ ਨੌ ਦੇ ਵਿੱਚ ਇੱਥੇ ਕਾਂਗਰਸ ਦੇ ਸ਼੍ਰੀ ਰਵਨੀਤ ਬਿੱਟੂ ਜੀ ਜਿੱਤੇ ਲੁਧਿਆਣੇ ਤੋਂ ਆ ਕੇ। ਲੋਕੀ ਇਹ ਕਹਿੰਦੇ ਆ ਕਿ ਪੱਚੀ ਕਰੋੜ ਦਾ ਫੰਡ ਜਿਹੜਾ ਉਹ ਲੁਧਿਆਣੇ ਲੈ ਗਏ, ਸਾਰੇ ਦਾ ਸਾਰਾ ਉੱਧਰ ਖਰਚਿਆ, ਅਗਲੀ ਵਾਰ ਉੱਥੇ ਹੀ। ਅਗਲੀ ਵਾਰੀ ਇੱਥੋਂ ਲੁਧਿਆਣੇ ਤੋਂ ਆਏ ਸ਼੍ਰੀ ਮਨੀਸ਼ ਤਿਵਾੜੀ ਜੀ ਜਿੱਤੇ, ਉਹਨਾਂ ਨੇ ਸਾਰਾ ਹੀ ਫੰਡ ਲੁਧਿਆਣੇ ਔਰ ਚੰਡੀਗੜ੍ਹ ਚ ਲਾਇਆ ਔਰ ਅੱਜ ਉਹ ਵੀ ਭੱਜ ਗਏ ਆ। ਹੁਣ ਜਿਹੜੇ ਉਮੀਦਵਾਰ ਦਿੱਤੇ ਆ, ਕਾਂਗਰਸ ਨੇ ਸੰਗਰੂਰ ਤੋਂ ਲਿਆ ਕੇ ਸਿੰਗਲਾ ਜੀ ਨੂੰ ਦਿੱਤਾ ਔਰ ਆਮ ਆਦਮੀ ਪਾਰਟੀ ਨੇ ਮੱਧ ਪ੍ਰਦੇਸ਼ ਤੋਂ ਲਿਆ ਕੇ ਮਾਲਵਿੰਦਰ ਸਿੰਘ ਕੰਗ ਦਿੱਤਾ, ਜਿਨ੍ਹਾਂ ਦਾ ਪਿਛੋਕਾ ਖਡੂਰ ਸਾਹਿਬ ਨਾਲ ਜਾ ਕੇ ਜੁੜਦਾ ਆ।
ਵਿਜੇਂਦਰ ਸਿੰਘ
ਤਾਂ ਇਸ ਕਰਕੇ ਇਹ ਲੋਕਾਂ ਨੂੰ ਬੁੱਧੂ ਬਣਾਉਣ ਵਾਲੀ ਗੱਲ ਹੈ। ਇੱਕ ਲਹਿਰ ਹੀ ਚੱਲ ਰਹੀ ਆ ਕਿ ਬਾਹਰੀ ਉਮੀਦਵਾਰ ਭਜਾਓ, ਆਪਣੇ ਇਲਾਕੇ ਦਾ ਬਣਾਓ। ਇਹ ਲੋਕ ਤਾਂ ਨਾਰਾ ਲਾ ਰਹੇ, ਮੈਨੂੰ ਤਾਂ ਪਤਾ ਵੀ ਨਹੀਂ ਸੀਗਾ ਕਿ ਜਾਤੀ ਪੇ ਨਾ ਪਾਤੀ ਪੇ ਬਟਨ ਦਬਾਓ ਹਾਥੀ ਪੇ। ਦੂਜੀ ਲਹਿਰ ਜਿਹੜੀ ਇੱਥੇ ਚੱਲ ਰਹੀ ਆ, ਉਹ ਚੱਲ ਰਹੀ ਆ ਕਿ ਗੁਰੂ ਰਵਿਦਾਸ ਮਹਾਰਾਜ ਦੇ ਜਿਹੜੇ ਅੰਸ਼ ਵੰਸ਼ ਵਾ, ਉਸ ਵਰਗ ਚੋਂ ਖੜੇ ਆ, ਗਰੀਬ ਦਲਿਤ ਭਾਈਚਾਰੇ ਚੋਂ ਖੜੇ ਆ ਔਰ ਲੋਕਾਂ ਨੂੰ ਉਹ ਸੁਪਨਾ ਜਿਹੜਾ ਬੇਗਮਪੁਰੇ ਦਾ ਸੰਕਲਪ ਵਾ, ਬਾਣੀ ਦੇ ਵਿੱਚ ਬੇਗਮਪੁਰਾ ਸ਼ਹਿਰ ਕੋ ਨਾਉ, ਉਹਨਾਂ ਨੇ ਇਦਾਂ ਜੋੜ ਲਿਆ ਕਿ ਇਸ ਵਾਰੀ ਆਪਾਂ ਸਾਰੇ ਭਾਈਚਾਰੇ ਨੇ ਇਕੱਠੇ ਹੋ ਕੇ ਪੈਣਾ ਆ। ਔਰ ਇਹ ਰਿਪੋਰਟ ਜਿਹੜੀ ਆ ਬੜੀ ਟੌਪ ਦੀ ਰਿਪੋਰਟ ਆ ਰਹੀ ਆ। ਤੀਜੀ ਰਿਪੋਰਟ ਜਿਹੜੀ ਇੱਥੇ ਲਹਿਰ ਚੱਲ ਰਹੀ ਆ, ਉਹ ਇਹ ਚੱਲ ਰਹੀ ਆ ਕਿ ਦਲਿਤ ਗਰੀਬ ਸਿੱਖ ਇਕੱਲਾ ਹੀ ਖੜਾ ਆ। ਦਸ਼ਮੇਸ਼ ਪਿਤਾ ਨੇ ਤਿੰਨ ਸੌ ਸਾਲ ਪਹਿਲਾਂ ਕਲਗੀ ਜਿਹੜੀ ਆ ਉਹ ਚਮਕੌਰ ਦੀ ਗੜ੍ਹੀ ਚ ਲਗਾਈ ਸੀ ਔਰ ਉਹਨਾਂ ਨੇ ਕੋਈ ਗਿਣਤੀ ਮਿਣਤੀ ਨਹੀਂ ਸੀ ਕੀਤੀ ਜਦੋਂ ਦਲਿਤ ਦੇ ਸਿਰ ਤੇ ਕਲਗੀ ਲਾਈ। ਜਿਹੜੀ ਇਸ ਇਲਾਕੇ ਦੀ ਪੰਥਕ ਵੋਟ ਹੈ, ਉਹ ਵੀ ਸੋਚ ਰਹੀ ਆ ਕਿ ਦਸ਼ਮੇਸ਼ ਪਿਤਾ ਦੇ ਪੂਰਨਿਆਂ ਤੇ ਚੱਲ ਕੇ ਇਸ ਵਾਰੀ ਜਿਹੜੀ ਵੋਟ ਹੈ ਇਸ ਗਰੀਬ ਸਿੱਖ ਨੂੰ ਪਾਈਏ, ਜਿਹਦਾ ਬਾਪ ਭੱਠੇ ਤੇ ਮਜ਼ਦੂਰੀ ਕਰਦਾ ਸੀ, ਭੱਠੇ ਤੇ ਮਜ਼ਦੂਰੀ। ਇਸ ਕਰਕੇ ਇਹ ਤਿੰਨਾਂ ਲਹਿਰਾਂ ਦੀ ਗਿਣਤੀ ਮਿਣਤੀ ਇਹ ਕਹਿੰਦੀ ਆ ਕਿ ਜਿਹੜਾ ਪੰਥਕ ਵੋਟ ਹੈ, ਜਿਹੜਾ ਦਲਿਤ ਵੋਟ ਹੈ, ਜਿਹੜਾ ਗਰੀਬ ਸਿੱਖ ਦਾ ਵੋਟ ਹੈ ਔਰ ਜਿਹੜੇ ਇਸ ਇਲਾਕੇ ਦੇ ਬਿਜ਼ਨਸਮੈਨ, ਵੱਡੇ ਵਪਾਰੀ, ਉਹ ਸੋਚਦੇ ਯਾਰ ਆਪਣੇ ਇਲਾਕੇ ਦਾ ਖੜਾ, ਕੱਲ੍ਹ ਨੂੰ ਫੜ ਤਾਂ ਲਵਾਂਗੇ, ਪਾਰਲੀਮੈਂਟ 'ਚ ਕੋਈ ਗੱਲ ਚੱਕਣੀ ਕੋਲ ਚੁਕਾ ਲਾਂਗੇ ਔਰ ਨਾ ਚੱਕੇਗਾ ਜਵਾਬਦੇਹ ਆ।
ਅੱਛਾ ਗੜ੍ਹੀ ਸਾਹਿਬ, ਇੱਕ ਚੀਜ਼ ਦੱਸਿਓ, ਬਹੁਜਨ ਸਮਾਜ ਤੁਹਾਡੀ ਪਾਰਟੀ ਤੋਂ ਨਾਰਾਜ਼ ਕਿਉਂ? ਪਿਛਲੇ ਕਈ ਸਾਲਾਂ ਤੋਂ ਦੇਖੋ ਤੁਸੀਂ ਨਾ ਐਮਪੀ ਮਿਲਿਆ, ਵਿਧਾਇਕ ਵੀ ਹੁਣ ਪਿਛਲੇ ਕਈ ਸਾਲਾਂ ਬਾਅਦ ਇੱਕ ਵਿਧਾਇਕ ਜਾ ਕੇ ਵਿਧਾਨ ਸਭਾ ਦੇ ਵਿੱਚ ਬੈਠਾ। ਨਾਰਾਜ਼ਗੀ ਕੀ ਹੈਗੀ ਆ? ਯੂਪੀ ਦੇ ਵਿੱਚ ਵੀ ਉਸ ਤਰੀਕੇ ਦਾ ਹੁਣ ਮਾਹੌਲ, ਉਹ ਜਲਵਾ ਨਹੀਂ ਰਿਹਾ। ਕਾਰਨ ਕੀ ਹੈਗਾ? ਜਿਹੜਾ ਬਹੁਜਨ ਸਮਾਜ ਹੈ ਉਹ ਵੰਡਿਆ ਕਿਉਂ ਗਿਆ?
ਕਿਉਂਕਿ ਅੰਕੜੇ ਕਹਿੰਦੇ ਆ ਵੀ ਉਹ ਨਾਰਾਜ਼ ਆ ਕਿ ਨਾਲ ਖੜਾ। ਪਿਛਲੀ ਵਾਰੀ ਅਨੰਦਪੁਰ ਸਾਹਿਬ ਤੋਂ ਇੱਕ ਲੱਖ ਛਿਆਲੀ ਹਜ਼ਾਰ ਵੋਟ ਪਈ, ਹੁਸ਼ਿਆਰਪੁਰ ਤੋਂ ਇੱਕ ਲੱਖ ਤੀਹ ਹਜ਼ਾਰ ਵੋਟ ਪਈ, ਜਲੰਧਰ ਤੋਂ ਦੋ ਲੱਖ ਪੰਜ ਹਜ਼ਾਰ ਵੋਟ ਪਈ। ਔਰ ਪਿਛਲੀ ਵਾਰੀ ਜੋ ਪੂਰੇ ਦੇਸ਼ ਵਿੱਚ ਬਹੁਜਨ ਸਮਾਜ ਪਾਰਟੀ ਕੋਲ ਸਵਾ ਦੋ ਕਰੋੜ ਵੋਟ ਹੈ ਇੰਡੀਆ ਲੈਵਲ ਤੇ, ਸਵਾ ਦੋ ਕਰੋੜ। ਆ ਕੇਜਰੀਵਾਲ ਦੀ ਜੈ ਜੈਕਾਰ ਸੁਣਦੇ ਨਾ, ਸੱਤਰ ਕੁ ਲੱਖ ਵੋਟਾਂ ਇੰਡੀਆ 'ਚ। ਆ ਤੁਸੀਂ ਅਕਾਲੀ ਦਲ ਦੀ ਜੈ ਜੈਕਾਰ ਸੁਣਦੇ ਆ, ਚਾਲੀ ਕੁ ਲੱਖ ਵੋਟਾਂ ਪੂਰੇ ਦੇਸ਼ 'ਚ, ਤੀਹ ਜਾਂ ਚਾਲੀ, ਹੁਣ ਤਾਂ ਉਹ ਵੀ ਘੱਟ ਕੇ ਮੈਨੂੰ ਲੱਗਦਾ ਪੱਚੀ ਕੁ ਰਹਿ ਗਈਆਂ।
ਪਰ ਐਮਪੀ ਐਮਐਲਏ ਤਾਂ ਨਹੀਂ ਬਣ ਪਾ ਰਹੇ ਨਾ ਉਹਦੇ ਨਾਲ।
ਐਮਪੀ ਐਮਐਲਏ ਜਿਹੜਾ ਆ, ਜਿਹੜਾ ਪਹਿਲਾਂ ਪੋਸਟ ਨੂੰ ਪਾਰ ਕਰ ਜਾਂਦਾ, ਉਹ ਉਹ ਜੇਤੂ ਗਿਣਿਆ ਜਾਂਦਾ ਆ।
ਹੂੰ
ਬਹੁਜਨ ਸਮਾਜ ਜਿਹੜਾ ਆ, ਉਹ ਸਾਧਨਾਂ ਪੱਖੋਂ ਬਹੁਤ ਗਰੀਬ ਹੈ, ਗੱਡੀਆਂ ਨਹੀਂ ਚਲਾ ਸਕਦਾ, ਝੰਡੇ ਡੰਡੇ ਪੋਸਟਰ ਫਲੈਕਸਾਂ ਦੀ ਭਰਮਾਰ ਨਹੀਂ ਕਰ ਸਕਦਾ।
ਹੂੰ
ਉਹ ਉਹਦੇ ਕੋਲ ਉਹਨੇ ਦਿਹਾੜੀ ਦੀ ਦਿਹਾੜੀ, ਉਹਨੇ ਰੋਜ਼ ਦਿਹਾੜੀ ਕਰਨੀ ਹੁੰਦੀ ਆ, ਸ਼ਾਮ ਨੂੰ ਆ ਕੇ ਦੋ ਘੰਟੇ ਪ੍ਰਚਾਰ ਕਰਨਾ ਹੁੰਦਾ ਆ।
ਹੂੰ ਹੂੰ
ਜਿਹੜੇ ਬਾਕੀ ਪਾਰਟੀਆਂ ਆ, ਇਹਨਾਂ ਦੇ ਕੋਲ
ਨਹੀਂ, ਇਹ ਇਹ ਤੁਹਾਡੇ ਮੈਨੂੰ ਲੱਗਦਾ ਧਾਰਨਾ ਥੋੜੀ, ਜਦੋਂ ਪਿੱਛੇ ਜਾਂਦੇ ਆ, ਜਦੋਂ ਬਹੁਤ ਸਮਾਂ ਪਿੱਛੇ, ਜਦੋਂ ਮੁੱਖ ਮੰਤਰੀ ਵੀ ਮਾਇਆਵਤੀ ਬਣ ਜਾਂਦੇ ਆ, ਬਹੁਜਨ ਸਮਾਜ ਤਾਂ ਉਦੋਂ ਵੀ ਗਰੀਬ ਸੀਗਾ, ਉਦੋਂ ਮੁੱਖ ਮੰਤਰੀ ਤੱਕ ਐਡੇ ਵੱਡੇ ਸਟੇਟ ਦੇ ਵਿੱਚ, ਯੂਪੀ ਦੇ ਵਿੱਚ ਬਣ ਜਾਂਦੇ ਆ, ਸਾਧਨ ਤਾਂ ਉਨੇ ਕੁ ਉਦੋਂ ਵੀ ਸੀਗੇ। ਤਾਂ ਹੁਣ ਕੋਈ ਇਹਦੇ ਕੋਈ ਹੋਰ ਕਾਰਨ ਤਾਂ ਨਹੀਂ ਤੁਹਾਨੂੰ ਲੱਗ ਰਹੇ?
ਦੇਖੋ, ਯੂਪੀ ਦੀ ਗੱਲ, ਯੂਪੀ ਦੀ ਜ਼ਮੀਨ ਅਲੱਗ ਹੈ, ਪੰਜਾਬ ਦੀ ਜ਼ਮੀਨ ਅਲੱਗ ਹੈ। ਯੂਪੀ 'ਚ ਜਿਹੜਾ ਯੂਪੀ ਜਿਹੜਾ ਕੰਮ ਹੋਇਆ, ਉਹ ਸਾਰੀਆਂ ਜਾਤਾਂ ਸਾਰੇ ਧਰਮਾਂ ਨੂੰ ਜੋੜਿਆ ਗਿਆ।
ਪਰ ਇਹ ਬੂਟਾ ਤਾਂ ਪੰਜਾਬ 'ਚ ਹੀ ਲੱਗਿਆ। ਹੂੰ ਹੂੰ
ਇੱਥੇ ਜਿਹੜਾ ਪਿਛਲੇ ਪੱਚੀ ਸਾਲ ਹੈ, ਉਹ ਜਿਹੜਾ ਜਿੱਦਾਂ ਹੁਣ ਅਸੀਂ ਆਪਾਂ ਗੱਲ ਕਰਦੇ ਹਾਂ, ਮੈਂ ਪੰਥ ਦੀ ਵੀ ਗੱਲ ਬਰਾਬਰ ਕਰਦਾ ਹਾਂ, ਮੈਂ ਦਲਿਤ ਦੀ ਗੱਲ ਵੀ ਬਰਾਬਰ ਕਰਦਾ ਹਾਂ।
ਹੂੰ ਹੂੰ
ਮੈਂ ਕਿਸਾਨਾਂ ਦੇ ਅੰਦੋਲਨ ਦੇ ਵਿੱਚ ਇਹ ਤੀਹ ਇਕੱਤੀ ਦਸੰਬਰ ਵੀਹ ਸੌ ਵੀਹ, ਇੱਕ ਜਨਵਰੀ ਵੀਹ ਸੌ ਇੱਕ ਜਨਵਰੀ ਵੀਹ ਸੌ ਵੀਹ, ਇਕੱਤੀ ਦਸੰਬਰ ਵੀਹ ਸੌ ਉੱਨੀ, ਮੈਂ ਇਹ ਜਿਹੜਾ ਰਾਤ ਸੀ, ਇੱਕ ਮੈਂ ਨਾਅਰਾ ਦਿੱਤਾ ਸੀ ਪੂਰੇ ਗਰੀਬ ਸਮਾਜ ਨੂੰ ਕਿ ਨਵਾਂ ਸਾਲ ਕਿਸਾਨਾਂ ਨਾਲ, ਕਿਉਂਕਿ ਉਸ ਵੇਲੇ ਜਿਹੜਾ ਸੀਗਾ ਉਹ ਪੂਰੇ ਦਾ ਪੂਰਾ ਜਿਹੜਾ ਕਿਸਾਨ ਵਰਗ ਸੀ, ਉਹਨੂੰ ਮਨੂਵਾਦੀ ਮੀਡੀਆ ਨੇ, ਗੋਦੀ ਮੀਡੀਆ ਨੇ ਘੇਰ ਲਿਆ ਸੀ।
ਹੂੰ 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 ਹੂੰ
ਕਦੀ ਆਤੰਕਵਾਦੀ, ਕਦੀ ਪਰਜੀਵੀ, ਕਦੇ ਖਾਲਿਸਤਾਨੀ, ਔਰ ਕਦੀ ਵਿਹਲੜ, ਔਰ ਕਦੀ ਕਹਿੰਦੇ ਸੀ ਇਹ ਤਾਂ ਇਕੱਲੇ ਕਿਸਾਨ ਹੈ, ਮਜ਼ਦੂਰ ਤਾਂ ਹੈ ਹੀ ਨਹੀਂ ਇਹਨਾਂ ਨਾਲ।
ਹੂੰ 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 ਹੂੰ
ਜਦੋਂ ਪੂਰੇ ਨੈਸ਼ਨਲ ਮੀਡੀਆ 'ਚ ਹਾਈਪ ਬਣੀ ਮਜ਼ਦੂਰ ਹੈ ਨਹੀਂ, ਤਾਂ ਗੜ੍ਹੀ ਮਜ਼ਦੂਰ ਦਾ ਪੁੱਤ ਮੈਂ ਨੀਲਾ ਝੰਡਾ ਲੈ ਕੇ ਗਿਆ ਨਹੀਂ ਜੀ, ਹਜ਼ਾਰਾਂ ਲੋਕਾਂ ਨਾਲ ਗਿਆ ਸੀ, ਹਜ਼ਾਰਾਂ ਲੋਕਾਂ ਨਾਲ।
ਹੂੰ ਉੱਥੇ ਜਾ ਕੇ ਹੂੰ ਹੂੰ
ਜਦੋਂ ਮੈਂ ਉੱਥੇ ਗਿਆ ਤਾਂ ਉੱਥੇ ਨਵੇਂ ਸਾਲ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਟਰਾਲੀ ਦੇ ਵਿੱਚ ਰੱਖ ਕੇ ਵੱਡਾ ਨਗਰ ਕੀਰਤਨ ਸੀ, ਮੈਂ ਮੱਥਾ ਟੇਕਿਆ, ਨਤਮਸਤਕ ਹੋਇਆ, ਪੂਰੀ ਰਾਤ ਕਿਸਾਨਾਂ ਨਾਲ ਕੱਟੀ।
ਹੂੰ
ਤਾਂ ਅਸੀਂ ਅਸੀਂ ਕਿਸਾਨ ਦੀ ਵੀ ਗੱਲ ਚਲਾਈ, ਪੰਥ ਦੀ ਵੀ ਚਲਾਈ, ਗਰੀਬ ਦੀ ਵੀ ਚਲਾਈ, ਵਿਦਿਆਰਥੀਆਂ ਦੀ ਵੀ ਚਲਾਈ।
ਹੂੰ
ਉਹਦੇ ਨਾਲ ਜਿਹੜਾ ਜਨ ਆਧਾਰ ਵਧਿਆ, ਜਦੋਂ ਜਨ ਆਧਾਰ ਵਧਿਆ ਤਾਂ ਸਾਡਾ ਇੱਕ ਐਮ ਐਲ ਏ ਜਿੱਤਿਆ।
ਹੂੰ ਹੂੰ ਹੂੰ
ਪਿਛਲੇ ਪੱਚੀਆਂ ਸਾਲਾਂ 'ਚ ਇਸ ਜਨ ਆਧਾਰ 'ਤੇ ਵਰਕ ਨਹੀਂ ਸੀ ਹੋਇਆ, ਅਸੀਂ ਉਹ ਕਮੀ ਦੂਰ ਕਰ ਰਹੇ ਹਾਂ।
ਅੱਛਾ ਅੱਛਾ, ਇੱਕ ਚੀਜ਼ ਹੋਰ ਹੈ, ਹੁਣ ਤੁਸੀਂ ਕਿਉਂਕਿ ਤੁਹਾਡੇ ਕੰਧਿਆਂ ਦੇ ਉੱਤੇ ਮੋਢਿਆਂ 'ਚ ਪਾਰਟੀ ਦਾ ਦਾਰੋਮਦਾਰ ਵੀ ਭਾਰ ਹੈ, ਪਲੱਸ ਆਪਣੀ ਸੀਟ ਦਾ ਵੀ ਪੂਰਾ ਭਾਰ ਹੈ, ਸਾਰਾ ਇਹ ਵੀ ਤੁਸੀਂ ਕਰਨਾ, ਤਾਂ ਹੁਣ ਮੁਕਾਬਲਾ ਅਨੰਦਪੁਰ ਸਾਹਿਬ 'ਚ ਕਿਹਨੂੰ ਮੰਨਦੇ ਹੋ ਤੁਸੀਂ? ਮੁਕਾਬਲੇ 'ਚ ਤੁਹਾਨੂੰ ਕੀ ਲੱਗਦਾ? ਵਿਜੇਂਦਰ ਸਿੰਗਲਾ ਉਹ ਵੀ ਚਰਚਾ 'ਚ ਨੇ, ਪ੍ਰੇਮ ਸਿੰਘ ਚੰਦੂ ਮਾਜਰਾ, ਮਾਲਵਿੰਦਰ ਸਿੰਘ ਕੰਗ ਉਹ ਵੀ ਚਰਚਾ 'ਚ ਨੇ, ਸਾਰੀ ਚਰਚਾ 'ਚ।
ਦੇਖੋ,
ਸੁਭਾਸ਼ ਸੁਭਾਸ਼ ਸ਼ਰਮਾ ਵੀ ਕਹਿੰਦੇ ਨੇ ਕਿ ਅਸੀਂ ਅਨੰਦਪੁਰ ਦੀ ਆਸ ਹੀ ਕਹਿੰਦੇ, ਸੁਭਾਸ਼ ਸ਼ਰਮਾ ਕਹਿੰਦੇ।
ਹਾਂ, ਲੇਕਿਨ ਉਹ ਵਿਚਾਰਾ ਆਪਣੀ ਵੋਟ ਵੀ ਆਪਣੇ ਆਪ ਨੂੰ ਪਾ ਨਹੀਂ ਸਕਣਾ, ਸਿੰਗਲਾ ਜੀ ਨੇ ਆਪਣੀ ਵੋਟ ਵੀ ਆਪਣੇ ਆਪ ਨੂੰ ਪਾ ਨਹੀਂ ਸਕਣਾ।
ਹੂੰ
ਇਹ ਦੋ ਉਮੀਦਵਾਰ ਤਾਂ ਇੱਦਾਂ ਦੇ ਹੀ ਆ।
ਹੂੰ
ਜਿਹੜਾ ਮੱਧ ਪ੍ਰਦੇਸ਼ ਤੋਂ ਆਇਆ ਮਾਲਵਿੰਦਰ ਕੰਗ ਜੀ, ਉਹਨਾਂ ਨੇ ਕਹਿੰਦੇ ਕਿ ਮੈਂ ਚੰਡੀਗੜ੍ਹ ਪੜ੍ਹਿਆ ਪੁੜਿਆ ਤੇ ਮੈਂ ਇੱਥੇ ਵੋਟ ਬਣਾ ਲਈ ਆਪਣੀ, ਉੱਥੋਂ ਮੱਧ ਪ੍ਰਦੇਸ਼ ਤੋਂ ਕਟਾ ਕੇ।
ਹੂੰ ਹੂੰ
ਔਰ ਜਿਹੜੀ ਰਹੀ ਮੁਕਾਬਲੇ ਦੀ ਗੱਲ, ਮੁਕਾਬਲਾ ਵੱਡਿਆਂ ਲੋਕਾਂ 'ਚ ਹੁੰਦਾ ਜੀ।
ਹੂੰ
ਮੈਂ ਤਾਂ ਛੋਟਾ ਜਿਹਾ ਮਜ਼ਦੂਰ ਦਾ ਪੁੱਤ ਹਾਂ, ਗਰੀਬ ਜਿਹਾ ਬੰਦਾ ਜੀ।
ਤੇ ਮੈਂ ਇੱਡਾ ਵੱਡਾ ਨਹੀਂ ਕਿ ਮੈਂ ਇਹਨਾਂ ਦਾ ਮੁਕਾਬਲਾ ਕਰ ਸਕਾਂ। ਇਹ ਤਾਂ ਲੋਕਾਂ ਨੇ ਫੈਸਲਾ ਕਰਨਾ ਕਿ ਮੈਨੂੰ ਮੁਕਾਬਲੇ 'ਚ ਰੱਖਣਾ ਕਿ ਨਹੀਂ ਰੱਖਣਾ। ਇਹ ਇਸ ਲੋਕ ਸਭਾ ਦੇ ਮਜ਼ਦੂਰਾਂ ਨੇ, ਗਰੀਬਾਂ ਨੇ ਫੈਸਲਾ ਕਰਨਾ ਕਿ ਇਸ ਗਰੀਬ ਬੰਦੇ ਨੂੰ ਮੁਕਾਬਲੇ 'ਚ ਖੜਾ ਕਰਨਾ ਕਿ ਨਹੀਂ ਕਰਨਾ ਜੀ।
ਹੂੰ ਹੂੰ
ਮੈਂ ਇਸ ਕਰਕੇ ਆਪਣੇ ਆਪ ਨੂੰ, ਜਿਹੜਾ ਮੁਕਾਬਲਾ ਮੈਂ ਕਿਹਦੇ ਨਾਲ ਹੈਗਾ, ਮੈਂ ਦੱਸ ਹੀ ਨਹੀਂ ਸਕਦਾ ਜੀ।
ਹੂੰ ਮੁੱਦੇ ਮੁੱਦੇ ਕਿਹੜੇ ਟੱਚ ਕਰ ਰਹੇ ਹੋ ਤੁਸੀਂ?
ਇਹ ਲੋਕਾਂ ਨੇ ਦੱਸਣਾ ਕਿ ਮੁਕਾਬਲਾ ਕਿਹਦੇ ਨਾਲ।
ਅਨੰਦਪੁਰ ਸਾਹਿਬ ਬੜੀ ਐਸੀ ਇੱਕੋ ਇੱਕ ਐਸੀ ਅ, ਜਿਹੜੀ ਸੀਟ ਹੈਗੀ ਆ ਜਿਹਦੇ 'ਚ ਹਰ ਚੀਜ਼ ਹੀ ਹੈਗੀ ਆ। ਇੱਥੇ ਪਹਾੜ ਵੀ ਹੈਗੇ ਆ, ਇੱਥੇ ਅ, ਸਿੱਖ ਇਤਿਹਾਸ ਵੀ ਹੈਗਾ, ਇੱਥੇ ਤੁਹਾਡੇ ਪਾਰਟੀ ਦਾ ਇਤਿਹਾਸ ਵੀ ਹੈ, ਇੱਥੇ ਸਾਰਾ ਕੁਝ ਹੀ ਹੈਗਾ। ਇੱਥੇ ਜੋ ਚੀਜ਼ ਚਾਹੀ, ਚੰਡੀਗੜ੍ਹ ਦੇ ਨੇੜੇ ਵੀ ਹੈਗਾ, ਸਭ ਕੁਝ ਹੀ ਹੈ, ਲੋਕੇਸ਼ਨ ਵਾਈਜ਼ ਵੀ, ਖਿੱਤੇ ਵਾਈਜ਼ ਵੀ, ਇਤਿਹਾਸ ਵਾਈਜ਼ ਵੀ। ਐਸੀ ਸੀਟ ਤੁਹਾਨੂੰ ਮਿਲੀ, ਤੁਸੀਂ ਉਸ ਸੀਟ ਤੋਂ ਇਲੈਕਸ਼ਨ ਲੜ ਰਹੇ ਹੋ, ਮੁੱਦੇ ਕਿਹੜੇ ਟੱਚ ਕਰ ਰਹੇ ਹੋ?
ਦੇਖੋ, ਪਹਿਲਾ ਮੁੱਦਾ ਤਾਂ ਇਹੀ ਆ ਵੀ ਗੁਰੂ ਰਵਿਦਾਸ ਦੇ ਦਰ ਨੂੰ ਜਾਂਦੀ ਸੜਕ ਕਿਉਂ ਨਹੀਂ ਬਣੀ? ਬੰਗਾ ਗੜ੍ਹਸ਼ੰਕਰ ਖੁਰਾਲਗੜ੍ਹ ਸਾਹਿਬ, ਬੰਗਾ ਗੜ੍ਹਸ਼ੰਕਰ ਪੋਜੇਵਾਲ ਸ਼੍ਰੀ ਖੁਰਾਲਗੜ੍ਹ ਸਾਹਿਬ, ਇਹ ਸੜਕਾਂ। ਫਿਰ ਦਸ਼ਮੇਸ਼ ਪਿਤਾ ਦੇ ਦਰ ਨੂੰ ਜਾਂਦੀ ਸੜਕ ਕਿਉਂ ਨਹੀਂ ਬਣੀ? ਬੰਗਾ ਗੜ੍ਹਸ਼ੰਕਰ ਪੋਜੇਵਾਲ ਝੱਜ ਚੌਂਕ ਸੰਗਤਪੁਰ ਪੁਲ ਦਾ ਪਿੰਡ ਤੇ ਸ਼੍ਰੀ ਅਨੰਦਪੁਰ ਸਾਹਿਬ।
ਹੂੰ ਹੂੰ
ਮੇਰਾ ਮੁੱਦਾ ਇਹ ਆ ਕਿ ਜੇ ਗੁਰੂਆਂ ਦੇ ਦਰ ਨੂੰ ਜਾਂਦੀਆਂ ਸੜਕਾਂ ਨਾ ਬਣਾ ਸਕੇ, ਫਿਰ ਇਹ ਕਾਹਦੇ ਪੰਥ ਦੇ ਠੇਕੇਦਾਰ? ਦੂਜਾ ਮੁੱਦਾ ਇਹ ਹੈਗਾ ਕਿ ਜਿਹੜਾ ਮਜ਼ਦੂਰ ਵਾ, ਉੱਤੇ ਕੈਮਰਾ ਫਿੱਟ ਕਰਤਾ, ਨਰੇਗਾ ਮਜ਼ਦੂਰ ਦੀ ਦਿਹਾੜੀ, ਨਰੇਗਾ ਮਜ਼ਦੂਰ ਦੇ ਤਿੰਨ ਸੌ ਪੈਂਹਠ ਦਿਨ, ਵੀ ਵੀਹਾਂ ਸਾਲਾਂ 'ਚ ਸੌ ਦਿਨ ਹੀ ਰੁਜ਼ਗਾਰ ਕਿਉਂ, ਤਿੰਨ ਸੌ ਪੈਂਹਠ ਦਿਨ ਕਿਉਂ ਨਹੀਂ ਹੋਇਆ? ਵੀ ਸੌ ਦਿਨ ਤਾਂ ਆਟਾ ਮਿਲ ਗਿਆ, ਜਿਹੜੇ ਬਾਕੀ ਦੋ ਸੌ ਪੈਂਹਠ ਦਿਨ ਬਚਦੇ ਆ ਉਹ ਛਾਣ ਬੂਰਾ ਛਾਣਗੇ। ਹੁਣ ਹੁਣ ਤਾਂ ਮਸ਼ੀਨਾਂ ਇਦਾਂ ਦੀ ਆ ਗਈਆਂ, ਆਟਾ ਬਰੀਕ ਇੰਨਾ ਪੀਂਹਦੀਆਂ, ਛਾਣ ਬੂਰਾ ਵੀ ਛਾਣਨੀ ਛਾਣਦੀ ਨਹੀਂ, ਉਹ ਵਿੱਚੇ ਮਿਕਸ ਹੋ ਜਾਂਦਾ। ਔਰ ਮੇਰਾ ਵਿਦਿਆਰਥੀਆਂ ਦਾ ਮੁੱਦਾ, ਅੱਜ ਪੋਸਟ ਮੈਟ੍ਰਿਕ ਸਕਾਲਰਸ਼ਿਪ ਨਾ ਹਰ ਬਰਾਦਰੀ ਦੇ ਬੱਚੇ ਫ੍ਰੀ ਪੜ੍ਹਦੇ ਸੀ ਗਰੀਬਾਂ ਦੇ, ਤੇ ਉਹ ਫੰਡ ਕਿਉਂ ਘਟਾਤੇ ਜੀ? ਪੰਜ ਲੱਖ ਬੱਚਾ ਪੰਜ ਸਾਲ ਪਹਿਲਾਂ ਪੜ੍ਹਦਾ ਸੀ ਜਦੋਂ BSP ਨੇ ਪੂਰਾ ਅੰਦੋਲਨ ਖੜਾ ਕੀਤਾ ਸੀ, ਔਰ ਅੱਜ ਇੱਕ ਲੱਖ ਵੀ ਨਹੀਂ ਹੈਗਾ। ਔਰ ਤੀਸਰਾ ਮੁੱਦਾ, ਚੌਥਾ ਮੁੱਦਾ ਕਿ ਇਸ ਇਲਾਕੇ ਦੇ ਵਿੱਚ ਜਿਹੜਾ ਆ ਉਹ ਜਿਹੜਾ ਏਅਰਪੋਰਟ ਜਿਹੜਾ ਨੈਸ਼ਨਲ ਹੈ, ਪੂਰਾ ਪੰਜਾਬ ਜਿਹੜਾ ਆ ਉਹ ਦਿੱਲੀ ਜਾਂਦਾ, ਟਰਮੀਨਲ ਤਿੰਨ। ਜਵਾਨ ਪੁੱਤ ਨੂੰ ਪਿਓ ਜਿਹੜਾ ਦੋ ਵਾਰੀ ਜੱਫੀ ਪਾਉਂਦਾ, ਇੱਕ ਵਾਰੀ ਜਦੋਂ ਵਿਆਹਣ ਜਾਂਦਾ, ਦੂਜੀ ਵਾਰੀ ਜਦੋਂ ਉਹ ਵਿਦੇਸ਼ ਜਾਂਦਾ, ਤੇ ਪਿਓ ਭਿੱਜੀ ਦਾੜ੍ਹੀ ਦੇ ਨਾਲ, ਰੋਂਦੀਆਂ ਅੱਖਾਂ ਦੇ ਨਾਲ ਪੁੱਤ ਨੂੰ ਭੇਜਦਾ ਆ।
ਵਿਦੇਸ਼।
ਮਾਂ ਜਿਹਦੀ ਆ ਉਹ ਘਰੋਂ ਹੀ ਤੇਲ ਚੋ ਕੇ ਭੇਜ ਦਿੰਦੀ ਆ, ਤੇ ਮੁੰਡਾ ਕਹਿੰਦਾ, ਬੇਬੇ ਤੂੰ ਨਹੀਂ ਜਾਣਾ ਮੇਰੇ ਨਾਲ ਦਿੱਲੀ ਨੂੰ। ਅੱਠ ਘੰਟੇ ਦਾ ਸਫ਼ਰ, ਅੱਠ ਘੰਟੇ, ਕਰੋੜਾਂ ਰੁਪਈਆ ਟੋਲ ਟੈਕਸਾਂ ਦਾ ਹਰਿਆਣੇ ਦੀ ਜੇਬ 'ਚ ਜਾਂਦਾ, ਕਰੋੜਾਂ ਰੁਪਈਆਂ ਦੀ ਪਾਰਕਿੰਗ ਦਿੱਲੀ ਦੀ ਜੇਬ 'ਚ ਜਾਂਦੀ, ਵਾਪਸੀ ਆਉਂਦਿਆਂ ਨੂੰ ਕਰੋੜਾਂ ਰੁਪਈਆ ਸੁਖਦੇਵ ਢਾਬਾ, ਸ਼ਿਵਾ ਢਾਬਾ, ਝਿਲਮਿਲ ਢਾਬਾ, ਪਹਿਲਮਲ ਢਾਬਾ, ਮੁਰਥਲ ਦੇ ਢਾਬਿਆਂ ਤੇ ਲੁੱਟਿਆ ਜਾਂਦਾ। ਵੀ ਇਸ ਪੰਜਾਬੀਆਂ ਨੂੰ ਕੀਰਨੇ ਪਾਉਣ ਲਈ ਵੀ ਅੱਠ ਘੰਟੇ ਦੂਰ ਜਾਣਾ ਪੈਂਦਾ। ਧੀ ਨੂੰ ਪਿਓ ਪਹਿਲੀ ਵਾਰ ਜੱਫੀ 'ਚ ਲੈਂਦਾ ਜਦੋਂ ਧੀ ਵਾਪਸ ਆਉਂਦੀ ਆ, ਜਦੋਂ ਧੀ ਜਾਣ ਲੱਗਦੀ ਆ, ਰੋਂਦਾ ਬਾਪ ਜੱਫੀ ਪਾਉਂਦਾ ਰੋਂਦਾ।
ਰੋਂਦਾ ਆ ਗਿਆ ਮੇਰਾ ਬੱਗਾ ਸ਼ੇਰ ਪੁੱਤ, ਤੇ ਧੀ ਕਿੱਦਾਂ ਜੱਫੀ ਪਾਉਂਦੀ? ਜ਼ਿੰਦਗੀ 'ਚ ਪਹਿਲੀ ਵਾਰੀ ਜਵਾਨ ਧੀ ਨੂੰ ਪਿਓ ਜੱਫੀ ਪਾਉਂਦਾ। ਉਹ ਸਾਨੂੰ ਤਾਂ ਰੋਣ ਲਈ ਵੀ ਅੱਠ ਘੰਟੇ ਦੂਰ ਜਾਣਾ ਪੈਂਦਾ। ਇਹ ਮੋਹਾਲੀ ਦਾ ਏਅਰਪੋਰਟ ਕਿਉਂ ਨਹੀਂ ਹੋਇਆ ਇੰਟਰਨੈਸ਼ਨਲ ਜੀ?
ਇਹ ਕਰਾਓਗੇ ਤੁਸੀਂ ਜ਼ਰੂਰ?
ਬਿਲਕੁਲ ਕਰਾਉਣਾ ਪਊਗਾ, ਬਿਲਕੁਲ ਕਰਾਉਣਾ ਪਊਗਾ।
ਹੂੰ
ਸਾਨੂੰ ਇੱਥੇ ਇਹ ਤਿੰਨਾਂ ਤਖਤਾਂ ਨੂੰ ਨੈਸ਼ਨਲ ਹਾਈਵੇ ਨਾਲ ਜੋੜਨਾ। ਗੁਰੂ ਰਵਿਦਾਸ ਜੀ ਦਾ ਗੁਰੂ ਘਰ ਜਿਹੜਾ, ਉਹ ਸੜਕਾਂ ਸਾਰੀਆਂ ਚਾਰ ਮਾਰਗੀ ਕਰਾਉਣੀਆਂ। ਵੀ ਜਦੋਂ ਸ਼ਿਮਲੇ ਮਨਾਲੀ ਦੀਆਂ ਸੜਕਾਂ ਚਾਰ ਮਾਰਗੀ ਚਕਾਚੱਕ, ਚੰਡੀਗੜ੍ਹ ਨੂੰ ਜਾਂਦੀਆਂ ਸੜਕਾਂ ਚਾਰ ਮਾਰਗੀ ਚਕਾਚੱਕ, ਪਿਕਨਿਕ ਲਈ, ਲੁੱਚਪੁਣੇ ਲਈ ਸੜਕਾਂ ਚਕਾਚੱਕ, ਜਿਹਦੇ ਗੁਰੂ ਦੇ ਦਰ ਨੂੰ ਜਾਂਦੀਆਂ ਸੜਕਾਂ, ਉਹ ਉੱਥੇ ਇਸ ਸਾਲ ਪੰਦਰਾਂ ਰਵਿਦਾਸੀਏ ਮਰੇ ਜੀ, ਪਿਛਲੇ ਸਾਲ ਅਠਾਰਾਂ ਮਰੇ ਜੀ, ਤੇ ਕੋਈ ਬਾਤ ਨਹੀਂ ਪੁੱਛਣ ਆਉਂਦਾ, ਕੋਈ ਬਾਤ ਨਹੀਂ।
ਹੂੰ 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 ਹੂੰ
ਆ ਸੜਕ ਦੇ ਉੱਤੇ ਅਨੰਦਪੁਰ ਸਾਹਿਬ ਵਾਲੀ ਤੇ ਮਹਾਪੁਰਸ਼ ਆਪ ਲੱਗੇ ਹੋਆ, ਗੋਡਿਆਂ ਤੱਕ ਪਜਾਮੇ ਗਿੱਟਿਆਂ ਤੱਕ ਟੰਗ ਕੇ, ਸੰਗਤਾਂ ਆਪ ਲੱਗੀਆਂ ਆ। ਕਦੇ ਸੁਣਿਆ ਕਿਸੇ ਕੌਮ ਦੇ ਮਹਾਪੁਰਸ਼ ਗੋਡੇ ਗਿੱਟੇ ਪਜਾਮੇ ਟੰਗ ਕੇ ਆਪ ਲੱਗੇ ਹੋਣ? ਇਹ ਨਲਾਇਕੀ ਕਿਹਦੀ? ਸਰਕਾਰਾਂ ਦੀ। ਚੁਣੇ ਗਏ ਨੁਮਾਇੰਦੇ ਬਾਹਰੀ ਚੁਣ ਲਏ, ਸੌ ਕਰੋੜ ਦੀ ਡਿਵੈਲਪਮੈਂਟ ਦਾ ਡਾਕਾ ਪੈ ਗਿਆ। ਇਸ ਕਰਕੇ ਮੇਰੀ ਤਾਂ ਬੇਨਤੀ ਹੈ ਇਸ ਲੋਕਾਂ ਨੂੰ, ਆਪਣੇ ਭਾਈ ਆਪਣਾ ਸਹੀ ਫੈਸਲਾ ਲਓ। ਸਹੀ ਫੈਸਲਾ ਇੱਕੋ ਹੀ ਆ, ਆਪਣੇ ਇਲਾਕੇ ਦਾ, ਗੁਰੂ ਦਸ਼ਮੇਸ਼ ਪਿਤਾ ਦਾ ਗਰੀਬ ਸਿੱਖ ਖੜਾ ਆ ਤੁਹਾਡੇ 'ਚ।
ਹੂੰ ਧੰਨਵਾਦ ਜੀ ਤੇ ਬੈਸਟ ਵਿਸ਼ੇਸ ਤੁਹਾਨੂੰ ਇਸ ਤੋਂ।
Thank you, PTC ਦਾ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਬਹੁਤ ਰੁਝੇਵਿਆਂ ਭਰੇ ਸਮੇਂ ਦੇ ਵਿੱਚੋਂ ਮੈਨੂੰ, ਛੋਟੇ ਜਿਹੇ ਬੰਦੇ ਨੂੰ ਦਸ ਮਿੰਟ ਦਿੱਤੇ। Thank you ਤੁਹਾਡਾ।
ਧੰਨਵਾਦ। ਤਾਂ ਹੁਣ ਦੇਖਣਾ ਹੋਏਗਾ ਕਿ ਇਸ ਰਣ ਦੇ ਵਿੱਚ ਜਿੱਤਦਾ ਕੌਣ ਹੈ। ਆਖਰੀ ਜਿਹੜਾ ਦੌਰ ਚੱਲ ਰਿਹਾ ਪ੍ਰਚਾਰ ਦਾ, ਇੱਕ ਜੂਨ ਨੂੰ VOTING ਹੋਏਗੀ ਤੇ ਚਾਰ ਜੂਨ ਨੂੰ ਪਤਾ ਲੱਗੇਗਾ ਕਿ ਆਖਿਰਕਾਰ ਫਤਵਾ ਕਿਹਦੇ ਨਾਮ ਦਿੱਤਾ ਜਾ ਰਿਹਾ। ਕੈਮਰਾਮੈਨ ਬਣੀ ਚੌਹਾਨ ਦੇ ਨਾਲ ਰਵਿੰਦਰ ਮੀਤ, PTC News, AnandpurSahib.